ਆ ਬਈ SYL ਨਹਿਰ ਜਿਹੜੀ ਜੇ ਇੱਥੇ ਬਈ ਆ ਸੋਲਰ ਸਿਸਟਮ ਲੱਗਾ ਹੋਇਆ ਵਾ ਬਹੁਤ ਤਗੜਾ। ਇਹ ਆ ਬਈ Doraha ਵਾਲੇ ਫਾਟਕ, ਇਹਦਾ ਪਤਾ ਕੋਈ ਨਹੀਂ ਬਈ। ਲਓ ਬਈ ਆਹ ਮੁੰਡਾ ਲੈ ਕੇ ਆਇਆ ਪਾਣੀ, ਇੱਥੇ ਚੱਲਦੇ ਹੁਣ ਆਪਾਂ। ਸਾਹਮਣੇ ਦੇਖੋ ਜਿੱਥੇ ਜੀ ਆਇਆਂ ਨੂੰ ਫਿਲਮ ਨੂੰ ਸ਼ੂਟਿੰਗ ਹੋਈ ਸੀ, ਉੱਤਰ ਲਿਖਿਆ ਨਾ ਬਈ ਨਵਾਂ ਅੰਤਰਰਾਸ਼ਟਰੀ ਕ੍ਰਿਕਟ ਸਟੇਡੀਅਮ ਨਿਊ। ਅੱਜ ਦੇ ਵਲੌਗ 'ਚ ਆਪਾਂ ਚੱਲੇ ਆ ਲੁਧਿਆਣੇ ਤੋਂ ਖਰੜ, ਤੇ ਅੱਜ ਆਪਾਂ ਤੁਹਾਨੂੰ ਸਫ਼ਰ ਕਰਾਉਣੇ ਆ ਖਰੜ ਤੱਕ ਦਾ, ਤੇ ਬਣੇ ਰਿਹਾ ਜੇ ਵਲੌਗ ਦੇ ਨਾਲ। ਇਸ ਵਕਤ ਆਪਾਂ ਹੈਗੇ ਆ Doraha ਵਾਲੀ ਨਹਿਰ ਤੇ। ਇਹ ਜਿਹੜਾ ਲੁਧਿਆਣੇ ਤੋਂ Doraha ਨੂੰ ਬਾਈਪਾਸ ਜਾਂਦਾ ਉਹ ਰੋਡ ਆ। ਆ ਗਿਆ ਬਾਈ ਦੁਗਰੀ ਵਾਲਾ ਪੁਲ ਆ ਗਿਆ, ਦੁਗਰੀ ਇਧਰਲੇ ਸਾਈਡ ਨੂੰ ਆ ਤੇ ਇਧਰਲੇ ਪਾਸੇ ਨੂੰ ਦਬੁਰਜੀ ਆ। ਇੱਥੇ ਬਾਈ ਆ ਸੋਲਰ ਸਿਸਟਮ ਲੱਗਾ ਹੋਇਆ ਵਾ ਬਹੁਤ ਤਗੜਾ। ਇਹ ਵੀ ਜਿਹੜਾ ਨਹਿਰ ਦੇ ਵਿੱਚ ਲਾਇਆ ਹੋਇਆ, ਨਾਲੇ ਤਾਂ ਬਾਈ ਜੀ ਇਹ ਜਗ੍ਹਾ ਬਚਾਈ ਹੋਈ ਆ ਨਾ, ਤੇ ਨਾਲੇ ਪਾਣੀ ਲੰਘੀ ਜਾਂਦਾ ਤੇ ਨਾਲੇ ਬਿਜਲੀ ਪੈਦਾ ਕਰੀ ਜਾਂਦੇ। ਤਾਂ ਵੇਖ ਲਓ ਬਾਈ ਸੋਲਰ ਸਿਸਟਮ ਬਣਿਆ ਹੋਇਆ। ਕਈ ਵਾਰ ਇਹਨੂੰ ਧੋਈ ਧੂਈ ਜਾਂਦੇ ਹੁੰਦੇ ਆ, ਸਾਫ਼ ਕਰ ਦਿੰਦੇ ਆ। ਇਹ ਬਹੁਤ ਲੰਮਾ ਜਗਾੜ ਹੈ, ਯਾਨੀ ਕਿ ਇਹ ਅੱਧਾ ਕਿਲੋਮੀਟਰ ਤੱਕ ਜਿਹੜੇ ਸੋਲਰ ਸਿਸਟਮ ਹੁੰਦੇ ਆ ਨਹਿਰ ਦੇ ਵਿੱਚ ਲੱਗੇ ਹੋਏ ਆ, ਪਿੱਲਰ ਕੱਢ ਕੇ ਬਣਾਏ ਹੋਏ ਆ। ਵਧੀਆ ਸਕੀਮ ਲੱਗੀ ਹੋਈ ਹੈ। ਜੇ ਮੰਨ ਲਓ ਇਹੀ ਪਾਸੇ ਲਾਉਣੇ ਹੁੰਦੇ ਤਾਂ ਕਿੰਨਾ ਥਾਂ ਘੇਰਨਾ ਸੀ ਹਨਾ, ਤੇ ਇਹਨਾਂ ਨੇ ਨਹਿਰ ਦੇ ਵਿੱਚ ਹੀ ਲਾਤੇ, ਨਾਲੇ ਨਹਿਰ ਵਗੀ ਜਾਂਦੀ ਤੇ ਨਾਲੇ ਇਹ ਜਿਹੜਾ ਉਹਦਾ ਬਿਜਲੀ ਪੈਦਾ ਕਰੀ ਜਾਂਦੇ ਆ। ਕੰਮ ਵਧੀਆ ਇਹ ਵੀ। ਬਈ ਰੋਡ ਨਾ ਬਹੁਤ ਸ਼ਾਨਦਾਰ ਬਣਿਆ ਵਾ। ਪਹਿਲਾਂ ਇਹ ਸਗੋਂ ਵਿੱਚੋਂ ਵਿੱਚੋਂ ਟੁੱਟਾ ਸੀਗਾ, ਪਰ ਹੁਣ ਨਹੀਂ, ਹੁਣ ਇਹ ਰੋਡ ਬਹੁਤ ਘੈਂਟ ਬਣਾਤਾ ਵਾ। ਰੂਪਨਗਰ, ਰਾਜਪੁਰਾ, ਸਰਹੰਦ, ਤੁਸੀਂ ਇਸੇ ਰੋਡ ਤੇ ਜਾ ਸਕਦੇ ਹੋ। ਗਾਂਹ ਜਾ ਕੇ ਦਿੱਲੀ ਵਾਲਾ ਜਿਹੜਾ ਅੰਬਾਲੇ ਵਾਲਾ ਰੋਡ ਆ ਜਾਂਦਾ ਵਾ, ਤੇ ਉੱਥੋਂ ਆਪਾਂ ਰਾਜਪੁਰੇ ਨੂੰ ਵੀ ਹੋ ਸਕਦੇ ਆ, ਸਰਹੰਦ ਨੂੰ ਹੋ ਸਕਦੇ ਆ। ਜੇ ਰੂਪਨਗਰ ਨੂੰ ਜਾਣਾ ਤਾਂ ਫਿਰ ਇਹ ਰੋਡ ਸਿੱਧਾ ਇਹ ਨਹੀਂ ਛੱਡਣਾਗਾ, ਪੁਲ ਦੇ ਥੱਲੇ ਦੀ ਹੋ ਕੇ ਗਾਂਹ Doraha ਵਾਲੇ ਫਾਟਕ ਆ ਜਾਂਦੇ ਆ। ਇੱਕ ਤਾਂ ਮੌਸਮ ਸਾਫ਼ ਆ ਕਿਉਂਕਿ ਮੀਂਹ ਪੈ ਕੇ ਹਟਿਆ ਰਾਤ ਹਨਾ, ਤੇ ਇੱਕ ਨਹਿਰ ਪੱਕੀ ਕਰਕੇ ਤੇ ਪਾਣੀ ਵੇਖੋ ਜਿਹੜਾ ਨਹਿਰ ਦਾ ਬਿਲਕੁਲ ਨੀਲਾ ਨੀਲਾ ਲੱਗਦਾ, ਤੇ ਲੋਕੇਸ਼ਨ ਜਿਹੜੀ ਬਹੁਤ ਘੈਂਟ ਆ। ਸਾਹਮਣੇ ਬਈ ਆਹ ਆ ਗਿਆ ਜਿਹੜਾ Doraha ਵਾਲਾ ਅੰਬਾਲੇ ਵਾਲਾ ਰੋਡ ਜਿਹੜਾ ਦਿੱਲੀ ਨੂੰ ਜਾਂਦਾ ਵਾ, ਤੇ ਆਪਾਂ ਇਹਦੇ ਥੱਲੇ ਦੀ ਹੋ ਕੇ ਤੇ ਆਪਾਂ ਸਿੱਧਾ ਸਾਹਮਣੇ ਵਾਲਾ ਰੋਡ ਹੀ ਜਾਣਾ, ਆਪਾਂ ਕਿਸੇ ਪਾਸੇ ਨਹੀਂ ਮੁੜਨਾਗਾ, ਆਪਾਂ ਜਾਣਾ ਚੰਡੀਗੜ੍ਹ ਨੂੰ। ਆ ਜਿਹੜਾ ਆਪਾਂ ਪੁਲ ਟੱਪ ਕੇ ਆਏ ਇੱਥੋਂ ਜਿਹੜਾ ਇਹ ਰੋਡ ਥੋੜਾ ਜਿਹਾ ਕਿਲੋਮੀਟਰ ਜਿਹੜਾ ਇਹ ਇੱਥੋਂ ਖਰਾਬ ਆ ਰੋਡ, ਇਹ ਪੁਲ ਬੰਦਾ ਕਰਕੇ ਨਾ ਇਹਦਾ ਪੁਲ ਦਾ ਕੁਝ ਹੈਗਾ ਰੌਲਾ ਰੂਲਾ ਚੱਲਦਾ ਵਾ, ਤੇ ਇਸੇ ਕਰਕੇ ਜਿਹੜਾ ਪਰ ਗੱਡੀਆਂ ਇੱਧਰ ਦੀ ਜ਼ਿਆਦਾ ਲੰਘਦੀਆਂ। ਰੋਡ ਵੀ ਟੁੱਟਿਆ ਕਿਉਂਕਿ ਇੱਧਰ ਦੀ ਨਾ ਇਹ ਵਾਟ ਇੱਕ ਤਾਂ ਨੇੜੇ ਪੈਂਦੀ ਆ, ਤੇ ਚਲੋ ਆ ਕਿਲੋਮੀਟਰ ਦਾ ਤਾਂ ਅਗਲਾ ਕਹਿ ਹੀ ਦਿੰਦਾ ਚੱਲ ਕੋਈ ਨਹੀਂ ਹੌਲੀ ਚੱਲ ਵੜਾਂਗੇ ਹਨਾ। ਤੇ ਉਦੋਂ ਬਾਅਦ ਜਦੋਂ ਰੂਪਨਗਰ ਵਾਲੇ ਰੋਡ ਤੇ ਜਾ ਕੇ ਗਾਂਹ ਚੰਡੀਗੜ੍ਹ ਵਾਲਾ ਰੋਡ ਆ ਜਾਂਦਾ, ਜਿਹੜਾ ਪਿੰਡ ਇੱਕ ਲੱਲ ਕਲਾਂ ਆਊਗਾ, ਤੇ ਉੱਥੋਂ ਆਪਾਂ ਜਿਹੜਾ ਚੰਡੀਗੜ੍ਹ ਵਾਲੇ ਪਾਸੇ ਨੂੰ ਮੁੜ ਜਾਂਗੇ, ਗਾਂਹ ਰੋਡ ਆ ਜਾਂਦਾ ਵਾ।
ਸਾਹਮਣੇ Doraha ਵਾਲੇ ਜਿਹੜੇ ਫਾਟਕ ਆ ਜਾਂਦੇ ਆ, ਉਹ ਜਿਹੜੇ ਇੱਕ ਇੱਕ ਦੋ ਦੋ ਮਿੰਟ ਬਾਅਦ ਲੱਗਦੇ ਆ, ਤੇ ਇਸੇ ਕਰਕੇ ਜਿਹੜਾ ਇੰਨਾ ਟ੍ਰੈਫਿਕ ਇੱਧਰਲੇ ਪਾਸੇ ਆਉਂਦਾ ਵਾ, ਕਿਉਂਕਿ ਇੱਥੇ ਜਿਹੜੀਆਂ ਟ੍ਰੇਨਾਂ ਉਹ 2-2 3-3 ਮਿੰਟ ਬਾਅਦ ਆਉਂਦੀਆਂ ਹਨਾ। ਤੇ ਕਈ ਵਾਰ ਤੇ ਜਿਹੜਾ ਫਾਟਕ ਆ 20-20 25-25 ਮਿੰਟ ਲੱਗਾ ਰਹਿੰਦਾ ਵਾ। ਸਗੋਂ ਪਹਿਲਾਂ ਤਾਂ 2-3 ਲੈਣਾ ਸੀ ਇੱਥੇ ਹਨਾ, ਹੁਣ ਆ ਜਿਹੜਾ ਲੋਹੇ ਵਾਲਾ ਪੁਲ ਆ ਇਹਨਾਂ ਨੇ ਬ੍ਰਿਜ ਇਹ ਨਵਾਂ ਬਣਾਤਾ ਰੇਲਵੇ ਵਾਲਾ, ਪਰ ਤੇ ਆ ਜਿਹੜਾ ਰੋਡ ਵਾਲਾ ਇਹ ਹਜੇ ਤੱਕ ਨਹੀਂ ਬਣਿਆ। ਹਜੇ ਇਹ ਨਹੀਂ ਪਤਾ ਵੀ ਆਪਣੇ ਜਾਂਦੇ ਜਾਂਦੇ ਉਹ ਫਾਟਕ ਜਿਹੜੇ ਹੁਣ ਖੁੱਲੇ ਆ ਇਹ ਲੱਗ ਵੀ ਸਕਦੇ ਆ। 2-3 ਮਿੰਟ ਲਈ ਖੁੱਲਦੇ ਆ ਤੇ ਬਾਅਦ ਚ 5 ਮਿੰਟ 10 ਮਿੰਟ 20 ਮਿੰਟ ਵੀ ਲੱਗੇ ਰਹਿਣ ਤਾਂ ਲੱਗੇ ਰਹਿਣ ਹਨਾ। ਇਹ ਰੌਲਾ ਇੱਥੇ ਬਹੁਤ ਜ਼ਿਆਦਾ। ਇਹ ਆ ਬਈ Doraha ਵਾਲੇ ਫਾਟਕ, ਇਹਦਾ ਪਤਾ ਕੋਈ ਨਹੀਂ ਬਈ ਹੁਣ ਵੀ ਇਹ ਲੱਗ ਜਾਣ ਤਾਂ ਲੱਗ ਹੀ ਜਾਣ। ਬਸ ਮੈਨੂੰ ਲੱਗਦਾ 1-2 ਮਿੰਟ ਹੀ ਜਾਂਦੇ ਇਹਦੇ, ਗੱਡੀਆਂ ਲੰਘਦੀਆਂ ਦੀਂਦੀਆਂ ਨਹੀਂ ਆ। ਤੇ ਉਧਰਲੇ ਪਾਸੇ ਜਿਹੜਾ ਗਾਰਡ ਹੁੰਦਾ ਜਾਂਦਾ ਨੇੜੇ ਫਾਟਕਾਂ ਵਾਲੇ ਪਾਸੇ ਨੂੰ। ਲਓ ਜੀ ਆਹ ਲੈਣਾ ਜੀ ਅੰਬਾਲੇ ਵਾਲੀ। ਸ਼ੁਕਰ ਆ ਬਈ ਅਸੀਂ ਲੰਘ ਗਏ ਆ ਜਿਹੜਾ ਫਾਟਕ, ਜੇ ਲੱਗ ਜਾਂਦੇ ਤਾਂ 20-25 ਮਿੰਟ ਕਿਤੇ ਗਏ ਨਹੀਂ ਸੀਗੇ। ਤੇ ਆ ਫਾਟਕ ਲੰਘ ਕੇ ਵੀ ਜਿਹੜੀ ਅੱਧਾ ਕੁ ਕਿਲੋਮੀਟਰ ਸੜਕ ਟੁੱਟੀ ਆ, ਟੋਟਲ ਇਹ ਜਿਹੜੀ ਕਿਲੋਮੀਟਰ ਦੀ ਹੈਗੀ ਆ। ਤੇ ਉਸ ਤੋਂ ਬਾਅਦ ਜਿਹੜਾ ਵਧੀਆ ਗੱਡੀ ਟਾਪੋ ਟਾਪ ਜਾਊਗੀ। ਟ੍ਰੈਫਿਕ ਬਹੁਤ ਆ ਬਈ ਇਹ ਰੋਡ ਤੇ ਹਨਾ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹਨੇ ਚੰਡੀਗੜ੍ਹ ਨੂੰ ਜਾਣਾ ਉਹ ਅਗਲਾ ਸੋਚਦਾ ਵੀ ਆਪਾਂ ਜਿਹੜਾ ਬਾਹਰੋਂ ਬਾਹਰ ਚੱਲਾਂਗੇ ਨਹਿਰੋਂ ਨਹਿਰ ਹਨਾ, ਵੀ ਲੁਧਿਆਣੇ ਤੋਂ। ਤੇ ਕੋਈ ਨਹੀਂ ਬਈ ਸ਼ਹਿਰ ਦੇ ਵਿੱਚ ਵੜ ਕੇ ਖੁਸ਼, ਕਿਉਂਕਿ ਬਈ ਸ਼ਹਿਰ ਦੇ ਵਿੱਚ ਪੈਂਦੀਆਂ ਲਾਈਟਾਂ, ਤੇ ਲਾਈਟਾਂ ਜਿਹੜੀਆਂ ਕੰਮ ਬਹੁਤ ਖਰਾਬ ਕਰਦੀਆਂ, ਤੇ ਬਾਕੀ ਟ੍ਰੈਫਿਕ ਵੀ ਇਸ ਵੇਲੇ ਲੁਧਿਆਣੇ ਸ਼ਹਿਰ ਦੇ ਵਿੱਚ ਬਹੁਤ ਹੋ ਜਾਂਦਾ ਵਾ। ਇਹ ਰੋਡ ਆ ਜਿਹੜਾ ਇਹ ਰੂਪਨਗਰ ਨੂੰ ਜਾ ਵੜਦਾ, ਤੇ ਜੇ ਮੰਨ ਲਓ ਅਨੰਦਪੁਰ ਸਾਹਿਬ ਨੂੰ ਜਾਣਾ ਤੁਸੀਂ, ਇਹ ਰੋਡ ਤੁਹਾਡੇ ਲਈ ਵਧੀਆ ਆ। ਇਹ ਇੱਥੋਂ 110 ਕਿਲੋਮੀਟਰ ਦੂਰ ਆ ਜਿਹੜਾ ਅਨੰਦਪੁਰ ਸਾਹਿਬ। ਆ ਸਾਹਮਣੇ ਜਿਹੜਾ ਰੋਡ ਆ ਗਿਆ ਇਹ ਹੈਗਾ ਲੁਧਿਆਣੇ ਵਾਲਾ ਤੇ ਚੰਡੀਗੜ੍ਹ ਵਾਲਾ। ਆਪਾਂ ਇਸ ਵਕਤ ਹੈਗੇ ਆ ਪਿੰਡ ਲੱਲ ਕਲਾਂ। ਇੱਥੋਂ ਹੀ ਆ ਜਿਹੜਾ ਰੋਡ ਇੱਧਰਲੇ ਪਾਸੇ ਨੂੰ ਇਹ ਆਪਣਾ ਚੰਡੀਗੜ੍ਹ ਤੇ ਇਹ ਇੱਧਰਲੇ ਪਾਸੇ ਨੂੰ ਲੁਧਿਆਣਾ। ਹੁਣ ਆਪਾਂ ਪੁਲ ਦੇ ਥੱਲੇ ਦੀ ਹੋ ਕੇ ਤੇ ਆਪਾਂ ਜਿਹੜਾ ਇਸੇ ਰੋਡ ਤੇ ਚੜ੍ਹ ਜਾਣਾ ਵਾ। ਇੱਥੇ ਵੀ ਕਾਫੀ ਜਿਹੜੀਆਂ ਦੁਕਾਨਾਂ ਦੁਕੂਨਾਂ ਲੱਗੀਆਂ ਹੋਈਆਂ ਖਾਣ ਪੀਣ ਵਾਲੀਆਂ, ਬਰਗਰ ਬੁਰਗਰ ਹੋਰ ਵਗੈਰਾ ਵਗੈਰਾ ਕੁਛ। ਤੇ ਸਾਹਮਣੇ ਜਿਹੜਾ ਰੂਪਨਗਰ ਨੂੰ ਜਾ ਵੜਦਾ ਵਾ, ਤੇ ਇੱਥੋਂ ਆਪਾਂ ਜਾ ਵੜਨਾ ਇੱਧਰਲੀ ਸਾਈਡ ਨੂੰ ਚੰਡੀਗੜ੍ਹ ਵਾਲੇ ਪਾਸੇ ਨੂੰ। ਜਦੋਂ ਬਈ ਇੱਥੋਂ ਰੋਡ ਚੜ੍ਹਦੇ ਤੇ ਇੱਥੇ ਤੁਸੀਂ ਖਾਣ ਪੀਣ ਵਾਸਤੇ ਮੰਨ ਲਓ ਜੇ ਰੁਕਣਾ ਤੇ ਇੱਥੇ ਹੋਟਲ ਵੀ ਹੈਗੇ ਆ, ਖਾ ਪੀ ਸਕਦੇ ਹੋ ਤੁਸੀਂ। ਆ ਰਿਹਾ ਇੱਕ ਇੱਧਰਲੇ ਪਾਸੇ ਸਮਰਾਲਾ ਖਮਾਣੋ ਚੰਡੀਗੜ੍ਹ ਸਾਹਮਣੇ ਆ ਗਿਆ ਬਈ ਟੂਲ ਪਲਾਜ਼ਾ। ਜਿੱਥੋਂ ਨੂੰ ਆਖਿਆ ਨਾ ਬਈ ਨਹਿਰ ਤੋਂ ਇਹ ਜਿਹੜਾ Doraha ਵਾਲੀ ਨਹਿਰ ਤੋਂ 1 ਕਿਲੋਮੀਟਰ ਅੱਗੇ ਆ ਇਹ ਟੂਲ ਪਲਾਜ਼ਾ। ਆਹ ਦੇਖੋ ਇੱਥੇ ਲੱਗੀ ਹੋਈ ਆ ਠੰਡੇ ਮਿੱਠੇ ਜਲ ਦੀ ਛਬੀਲ ਤੇ ਆਪਾਂ ਹੁਣ ਇੱਥੋਂ ਪਾਣੀ ਪੀਵਾਂਗੇ, ਫਿਰ ਤੁਰਦੇ ਆਂ। ਲਓ ਬਈ ਆਹ ਮੁੰਡਾ ਲੈ ਕੇ ਆਇਆ ਪਾਣੀ ਇੱਥੇ ਜਲ ਤੇ, ਹੁਣ ਆਪਾਂ ਜਲ ਛਕਾਂਗੇ, ਫਿਰ ਆਪਾਂ ਤੁਰਦੇ ਆਂ ਅੱਗੇ। ਕੋਟਲੇ ਸਮਸਪੁਰ ਜਿਹੜੀ ਬਈ ਇਹ ਚੰਡੀਗੜ੍ਹ ਵਾਲੇ ਰੋਡ ਤੇ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਆ। ਇਸ ਵਕਤ ਆਪਾਂ ਪਹੁੰਚ ਗਏ ਆ ਖਮਾਣੋ। ਇਹ ਹੈਗਾ ਖਮਾਣੋ ਦਾ ਸ਼ਹਿਰ। ਇੱਥੇ ਬਣਿਆ ਹੋਇਆ ਪੁਲ। ਸੰਘੋਲ ਪਿੰਡ ਲੰਘ ਕੇ ਨਾਲ ਹੀ ਜਿਹੜਾ ਮਿੱਤਰਾਂ ਦਾ ਢਾਬਾ ਆ ਜਾਂਦਾ ਵਾ ਬਈ। ਸਾਹਮਣੇ ਦੇਖੋ ਜਿੱਥੇ ਜੀ ਆਇਆਂ ਨੂੰ ਫਿਲਮ ਨੂੰ ਸ਼ੂਟਿੰਗ ਹੋਈ ਸੀਗੀ, ਇਹ ਹੈਗਾ ਮਿੱਤਰਾਂ ਦਾ ਢਾਬਾ। ਜਿਵੇਂ ਇੱਕ ਆ ਰਿਹਾ ਰਾਜਾ ਰੋਇਲ, ਤੇ ਇਧਰਲੇ ਪਾਸੇ ਆ ਦੇਖੋ ਰਾਜਾ ਢਾਬਾ ਆ ਜਾਂਦਾ ਇੱਕ ਇਹ। ਆ ਬਈ ਜਿਹੜਾ ਬੱਬੂ ਮਾਨ ਦਾ ਪਿੰਡ ਆ। ਇਸ ਵਕਤ ਆਪਾਂ ਬੱਬੂ ਮਾਨ ਦੇ ਪਿੰਡ ਦੇ ਵਿੱਚ ਦੀ ਲੰਘ ਰਹੇ ਆ। ਤੇ ਇੱਥੇ ਜਿਹੜਾ ਰੋਡ ਇਹਨਾਂ ਦਾ ਬਣਿਆ ਨਹੀਂ ਸੀ, ਕੋਈ ਰੌਲਾ ਰੂਲਾ ਚੱਲਦਾ ਸੀ, ਪਰ ਇਹ ਵੀ ਹੁਣ ਜਿਹੜਾ ਬਣਨਾ ਸ਼ੁਰੂ ਹੋ ਗਿਆ ਵਾ। ਤੇ ਇਦੂ ਅੱਗੇ ਹੀ ਜਿਹੜੀ ਨੀਲੋ ਨਹਿਰ ਆ ਜਾਂਦੀ ਆ, SYL ਜਿਹੜੀ ਹੈਗੀ ਆ। ਇੱਥੇ ਆ ਗਈਆਂ ਬਾਈ ਜਿਹੜੀ ਨੀਲੋ ਨਹਿਰ ਤੇ ਨਾਲ SYL। ਇੱਥੋਂ ਦਿਖਾਉਣਾ ਤੁਹਾਨੂੰ, ਆਹ ਤਾਂ ਹੈਗੀ ਨੀਲੋ ਨਹਿਰ ਹਨਾ, ਤੇ ਨਾਲ ਹੀ ਜਿਹੜੀ SYL ਆ ਸਾਹਮਣੇ ਦੇਖੋ। ਆਹ ਬਈ SYL ਨਹਿਰ ਜਿਹੜੀ ਜਿਹਦੇ ਚ ਸਿੱਧੂ ਮੂਸੇ ਵਾਲੇ ਨੇ ਗੱਲ ਕੀਤੀ ਸੀ, ਉਹ ਆਹ ਨਹਿਰ ਆ। ਖੜੇ ਆ ਨਾ ਦਰਖਤ ਵਿੱਚ, ਉਹ ਬਈ ਥੋੜੇ ਥੋੜੇ ਪਹਾੜ ਦਿਸਣ ਲੱਗ ਪਏ ਇੱਥੋਂ। ਹਜੇ ਤਾਂ ਮੌਸਮ ਥੋੜਾ ਜਿਹਾ ਗੰਧਲਾ ਆ, ਤੇ ਨਹੀਂ ਤਾਂ ਇੱਥੋਂ ਬਈ ਪੂਰੇ ਕਲੀਅਰ ਦੀਂਦੇ ਹੁੰਦੇ ਆ। ਆਪਾਂ ਮੋਰਿੰਡੇ ਵਾਲਾ ਜਿਹੜਾ ਬਾਈਪਾਸ ਜਿਹੜਾ ਲੰਘੇ ਆ। ਇਸ ਵਕਤ ਆਪਾਂ ਪਹੁੰਚ ਚੁੱਕੇ ਆ ਚੰਡੀਗੜ੍ਹ ਯੂਨੀਵਰਸਿਟੀ। ਆਪਾਂ ਪਹੁੰਚ ਚੁੱਕੇ ਆ ਖਰੜ, ਤੇ ਇਹ ਆ ਗਿਆ ਜਿਹੜਾ ਖਰੜ ਐਂਟਰੀ ਤੋਂ ਪਹਿਲਾਂ ਜਿਹੜਾ ਟੂਲ ਟੈਕਸ। ਵੈਸੇ ਤਾਂ ਪਿੰਡ ਦਾ ਨਾਂ ਜਿਹੜਾ ਭਾਗੋ ਮਾਜਰਾ ਵਾ, ਪਰ ਸਮਝ ਲਓ ਖਰੜ ਹੀ ਆ ਇਹ। ਨਾਲ ਹੀ ਜਿਹੜਾ ਖਰੜ ਦੇ ਇਹ ਸਾਰਾ ਕੁਝ ਇੱਕੋ ਚੀਜ਼ ਹੀ ਹੋ ਗਿਆ ਗਾ। ਖਰੜ, ਮੋਹਾਲੀ, ਚੰਡੀਗੜ੍ਹ ਸਾਰਾ ਇਹ ਇੱਕੋ ਰਲ ਰੁਲ ਗਏ ਨਾਲ ਹੀ ਹਨਾ। ਇੱਥੋਂ ਬਾਈ ਉਹ ਦੇਖੋ ਤੁਹਾਨੂੰ ਪਹਾੜ ਦਿਸਣ ਲੱਗ ਜਾਂਦੇ ਹਨਾ, ਉਹ ਸਾਹਮਣੇ।
ਤੇ ਉਹ ਜਿਹੜਾ ਸਾਹਮਣੇ ਵਾਲਾ ਪੁਲ ਆ, ਉਹ ਰੂਪਨਗਰ ਚੰਡੀਗੜ੍ਹ ਵਾਲਾ ਵਾ। ਜੇ ਤਾਂ ਆਪਾਂ ਇੱਧਰ ਨੂੰ ਜਾ ਵੜਦੇ ਆ ਤਾਂ ਇਹ ਰੂਪਨਗਰ ਤੇ ਇੱਧਰਲੇ ਪਾਸੇ ਨੂੰ ਹੈਗਾ ਚੰਡੀਗੜ੍ਹ। ਬਾਕੀ ਆ ਬਾਈ ਬੋਰਡ ਲੱਗੇ ਹੋਏ ਆ ਇੱਥੇ ਹਨਾ। ਜੇ ਤਾਂ ਖਰੜ ਜਾਣਾ ਬਾਈ ਫਿਰ ਤਾਂ ਇੱਥੋਂ ਥੱਲੇ ਉਤਰ ਜਾਓ, ਜੇ ਚੰਡੀਗੜ੍ਹ ਜਾਣਾ ਫਿਰ ਤਾਂ ਇਸੇ ਪੁਲ ਦੇ ਉੱਪਰ ਦੀ। ਇਸ ਕੱਟ ਤੋਂ ਆਪਾਂ ਹੋ ਜਾਣਾ ਥੱਲੇ। ਹਵਾਈ ਅੱਡੇ ਜਾਣ ਵਾਸਤੇ ਵੀ ਥੱਲੇ ਨੂੰ ਬਾਈ, ਚੰਡੀਗੜ੍ਹ ਜਾਣਾ ਫਿਰ ਸਿੱਧੇ ਲੰਘ ਜਾਓ 5 ਕਿਲੋ 25 ਕਿਲੋਮੀਟਰ, ਚੰਡੀਗੜ੍ਹ 12 ਤੇ ਨਵੀਂ ਦਿੱਲੀ ਇੱਥੋਂ ਹੈਗੀ 265 ਕਿਲੋਮੀਟਰ। ਤੇ ਆਪਾਂ ਇੱਥੋਂ ਥੱਲੇ ਜਾਣਾ ਕੱਟ ਤੋਂ। ਤੇ ਉੱਤਰ ਲਿਖਿਆ ਨਾ ਬਈ ਨਵਾਂ ਅੰਤਰਰਾਸ਼ਟਰੀ ਕ੍ਰਿਕਟ ਸਟੇਡੀਅਮ ਨਿਊ ਚੰਡੀਗੜ੍ਹ, ਤੇ ਆਪਾਂ ਇਸੇ ਪਾਸੇ ਨੂੰ ਜਾਣਾ ਵਾ। ਆਵੇ ਇੱਥੋਂ ਖੱਬੇ ਹੱਥ ਮੁੜ ਜਾਣਾ ਵਾ। ਇੱਧਰਲੇ ਪਾਸੇ ਨੂੰ ਜਿਹੜਾ ਸਟੇਡੀਅਮ ਬਣਿਆ ਹੋਇਆ ਵਾ, ਇਹ ਹੈਗਾ ਜਿਹੜਾ ਏਅਰਪੋਰਟ ਰੋਡ ਆ ਬਈ, ਇਹ ਜਾਂਦਾ ਨਿਊ ਚੰਡੀਗੜ੍ਹ ਨੂੰ। ਆਹ ਦੇਖੋ ਬਈ ਇੱਥੇ ਝੰਡੇ ਝੁੰਡੇ ਲੱਗੇ ਆ ਨਾ, ਪਲਾਟ ਪਲੂਟ ਕੱਟ ਕੇ ਰੱਖੇ ਹੋਏ ਆ ਵੱਡੇ ਵੱਡੇ ਬਿਜ਼ਨਸਮੈਨਾਂ ਦੇ। ਕੱਲ੍ਹ ਨੂੰ ਬਈ ਜਦੋਂ ਹੁਣ ਚੰਡੀਗੜ੍ਹ ਇਹ ਤਾਂ ਵਧੀ ਜਾਂਦਾ ਨਾ, ਸਾਰਾ ਸ਼ਹਿਰ ਜਿਹੜਾ ਵੱਡਾ ਹੋਈ ਜਾਂਦਾ ਵਾ, ਲੋਕਾਂ ਨੇ ਜ਼ਮੀਨ ਵੀ ਲੈਣੀ ਰਹਿਣ ਵਾਸਤੇ ਨਾ। ਤੇ ਬਾਈ ਵੱਡੇ ਵੱਡੇ ਪ੍ਰਾਪਰਟੀ ਡੀਲਰ ਜਿਹੜੇ ਲੈ ਕੇ ਰੱਖਦੇ ਥਾਂ, ਤੇ ਆਉਣ ਵਾਲੇ 10-15 ਸਾਲਾਂ 'ਚ ਜਿਹੜਾ ਇਹਨਾਂ ਨੇ ਬਹੁਤ ਜ਼ਿਆਦਾ ਕੀਮਤ ਹੋ ਜਾਣੀ ਆ। ਖੰਜੂਰਾਂ ਦੇ ਲੱਗੇ ਹੋਏ ਆ ਦਰਖਤ ਤੇ, ਤੇ ਖੰਜੂਰਾਂ ਨੂੰ ਖੰਜੂਰਾਂ ਵੀ ਲੱਗੀਆਂ ਹੋਈਆਂ ਨਾਲ ਨਾਲ। ਆ ਗਿਆ ਬਈ ਸੈਕਟਰ 124, ਆਪਾਂ ਇੱਥੋਂ ਅੰਦਰ ਨੂੰ ਜਾਣਾ ਵਾ। ਇਹ ਸੈਕਟਰ 124 ਆ ਤੇ ਉਹਦੀ ਇਹ ਜਿਹੜੀ ਸਾਰੀ ਮਾਰਕੀਟ ਆ। ਯਾਰ ਦੋਸਤ ਦੇ ਗਾਂਹ ਮਾਸੜ ਤੇ ਮਾਸੀ ਨੇ ਇੱਥੇ ਇੱਕ ਫਲੈਟ ਲਿਆ ਵਾ, 80 ਲੱਖ ਦਾ ਲਿਆ ਬਾਈ, ਜਿਹਦੇ ਵਿੱਚ 2 ਕਮਰੇ ਤੇ ਬਾਥਰੂਮ, ਰਸੋਈ ਤੇ ਇੱਕ ਛੋਟੀ ਜਿਹੀ ਲੌਬੀ ਆ, ਤੇ ਮੇਰੇ ਹਿਸਾਬ ਨਾਲ ਡਬਲ ਮੰਜ਼ਲੀ। ਹਾਂ, 80 ਲੱਖ ਰੁਪਈਏ ਦਾ ਲਿਆ ਬਾਈ ਉਹਨਾਂ ਨੇ। ਆ ਗਿਆ ਚਿਰਾਗ ਹੋਮ ਜੋ ਸੈਕਟਰ 123। ਇਸ ਵਕਤ ਆਪਾਂ 123 ਨੰਬਰ ਸੈਕਟਰ ਦੇ ਵਿੱਚ ਆ। ਆਪਾਂ ਜਾਣਾ ਇਸ ਵਕਤ ਇੱਧਰਲੀ ਸਾਈਡ, ਚਿਰਾਗ ਹੋਮ ਇੱਧਰਲੇ ਪਾਸੇ ਜਾਣਾ। ਇੱਥੇ ਆ ਜਿਹੜਾ ਯਾਰ ਦੋਸਤ ਦੀ ਮਾਸੀ ਦੇ ਮਾਸੜ ਦਾ ਘਰ। ਇਹ ਆ ਬਈ ਖਰੜ, ਖਰੜ ਸ਼ਹਿਰ ਦੇ 123 ਸੈਕਟਰ ਦੇ ਜਿਹੜੇ ਘਰ ਆ ਇਹ। ਐਵੇਂ ਗੱਡੀਆਂ ਰਾਹਾਂ 'ਚ ਰੋਕਦੇ ਆ ਤੇ ਆ ਇਹਨਾਂ ਦੇ ਜਿਹੜੇ ਘਰ ਬਾਰ ਆ ਆਹਮਣੋ ਸਾਹਮਣੇ ਨੰਬਰ ਪਲੇਟਾਂ ਲੱਗੀਆਂ ਹੋਈਆਂ। ਨੰਬਰ ਪਲੇਟਾਂ ਤੋਂ ਤੁਸੀਂ ਘਰ ਜਿਹੜਾ ਲੱਭ ਸਕਦੇ ਹੋ ਜਾਂ ਗਲੀ ਚੋਂ।
ਲਓ ਬਈ, ਆਪਾਂ ਪਹੁੰਚ ਚੁੱਕੇ ਆ ਬਿਲਕੁਲ ਉਹਨਾਂ ਦੇ ਘਰ ਦੇ ਸਾਹਮਣੇ। ਆ ਹੈਗਾ ਘਰ। ਇੱਥੇ ਆਪਣੇ ਵਲੌਗ ਦੀ ਸਮਾਪਤੀ ਆ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।